ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਣੀਆਂ ਪਈਆਂ ਨੇ ਲੱਸੀ ਵਾਲੀਆਂ ਢੋਲੀਆਂ, ਆਪਾਂ ਲੱਸੀ ਸੇਲ ਕਰਕੇ ਆਉਣੇ ਹੁੰਦੇ ਆਂਗੇ। ਅੱਜ ਨਹੀਂ ਗਏ, ਅੱਜ ਮੌਸਮ ਨਾ ਥੋੜ੍ਹਾ ਜਿਹਾ ਠੰਡਾ ਤੇ ਆਪਾਂ ਨੇ ਨਾ ਮੱਝਾਂ ਨੂੰ ਪੱਲੜ ਵਗੈਰਾ ਮੋਰੀਆਂ ਮਾਰੀਆਂ 'ਚ ਰਹਿੰਦੇ ਸੀ ਲਾਉਣ ਵਾਲੇ। ਮੈਂ ਕਿਹਾ ਅੱਜ ਨਾ ਜਾਓ ਤੁਸੀਂ, ਕੱਲ੍ਹ ਨੂੰ ਜਾਇਓ। ਤੇ ਆਹ ਆਪਾਂ ਬੋਤਲਾਂ ਲਿਆਂਦੀਆਂ ਪਈਆਂ ਨੇ, ਕਈ ਭੈਣ ਭਰਾ ਨਾ ਬੋਤਲਾਂ 'ਚ ਮੰਗਦੇ ਨੇ, ਇਹਨਾਂ ਨੂੰ ਵੀ ਧੋਣੇ ਆਂਗੇ ਅੱਜ, ਧੋ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਕੱਲ੍ਹ ਨੂੰ ਭਰ ਕੇ ਭੇਜਾਂਗੇ। ਤੇ ਕੱਪੜੇ ਆਪਾਂ ਨੇ ਧੋ ਤੇ ਸਵੇਰੇ ਹੁਣ ਜਲਦੀ ਸਿਹਾਂ ਹੀ ਆਪਾਂ ਨਾਲ ਦੀ ਨਾਲ ਧਾਰਾਂ ਕੱਢਦੇ, ਨਾਲ ਦੀ ਨਾਲ ਮਸ਼ੀਨ 'ਚ ਪਾ ਕੇ ਕੱਪੜੇ ਧੋ ਦਿੰਦੇ ਆ, ਫਿਰ ਸੁੱਕ ਜਾਂਦੇ ਨੇ ਨਾ। ਫਿਰ ਹੁਣ ਜਿਵੇਂ ਮੌਸਮ ਦੇਖੋ, ਆਪਣੇ ਤਾਂ ਖੇਤਾਂ ਕਰਕੇ ਕਣਕਾਂ 'ਚ ਪਾਣੀ ਲੱਗਦਾ ਤੇ ਧੁੰਦ ਜਿਹੀ ਵਾਲਾ ਮੌਸਮ ਸੀ, ਹੁਣ ਤਾਂ ਹਾਲੇ ਮਾੜਾ ਜਿਹਾ ਸੂਰਜ ਹੋ ਗਿਆ, ਬੱਦਲਵਾਈ ਵੀ ਹੈਗੀ ਆ, ਹੁਣ ਤਾਂ ਥੋੜ੍ਹਾ ਜਿਹਾ ਸੂਰਜ ਨਿਕਲਿਆ ਆ ਤੇ ਫਿਰ ਸੁੱਕ ਜਾਂਦੇ ਨੇਗੇ ਵਧੀਆ। ਤੇ ਆਪਾਂ ਦੁੱਧ ਵਗੈਰਾ ਗਰਮ ਧਰਤਾ, ਜਿਵੇਂ ਤੌੜੀਆਂ 'ਚ ਆਪਾਂ ਪਾ ਕੇ ਹਾਰੇ 'ਤੇ ਧਰਦੇ ਹਾਂ ਕੱਢਣਾ। ਆਹ ਦੇਖੋ ਕੱਢਣਾ ਧਰਤਾ, ਫੇਰ ਹੀ ਕਿਉਂ ਦਿਨ ਛੋਟੇ ਨੇ, ਫਿਰ ਟਾਈਮ ਸਿਰ ਕੱਢ ਜਾਂਦਾ ਵਧੀਆ। ਤੇ ਦੇਖੋ ਆਪਾਂ ਕੱਢਣਾ ਧਰ ਦਿੰਦੇ ਹੁੰਦੇ ਹਾਂ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਵੀ ਧਰਤਾ, ਇਹਦੇ ਵਿੱਚ ਵੀ ਧਰਤਾ, ਫਿਰ ਵਧੀਆ ਚਾਰ ਵਜੇ ਤੱਕ ਵਧੀਆ ਕੱਢ ਜਾਂਦਾ ਹੈਗਾ ਜੀ। ਆਪਾਂ ਨੇ ਹੁਣ ਨਾ, ਤੁਸੀਂ ਬਾਕੀ ਕਮੈਂਟ ਕਰਕੇ ਦੱਸਿਓ, ਆਪਾਂ ਨੇ ਹੁਣ ਸਲਾਹ ਹੋਰੂ ਕੀਤੀ ਹੈ ਥੋੜ੍ਹੀ ਜਿਹੀ। ਚਲੋ ਆਪਾਂ ਬਾਕੀ ਹਲੇ ਤੱਕ ਘਿਓ ਦੇ ਆਰਡਰ ਦੇਣੇ ਸੀਗੇ, ਬਹੁਤ ਆਏ ਪਏ ਨੇ। ਤੇ ਜਿਵੇਂ ਘਿਓ ਚਲੋ ਤਾਂ ਹਨਾ, ਜਿਵੇਂ ਮਲਾਈ ਤੋਂ ਘਿਓ ਬਣਨਾ ਹੁੰਦਾ, ਕੜੇ ਹੋਏ ਦੁੱਧ ਦੀ ਮਲਾਈ, ਤੇ ਥੋੜ੍ਹਾ ਘਣਾ ਚਲੋ ਦੁੱਧ ਪੈ ਜਾ ਕਰੂਗਾ ਤੇ ਲੱਸੀ ਵੀ ਨਾਲ ਕੰਮ ਕਰਨਾ ਹੀ ਕਰਨਾ ਹੈਗਾ। ਤੇ ਆਪਾਂ ਨਾ ਥੋੜ੍ਹਾ ਜਿਹਾ ਨਾ ਦੁੱਧ ਇੱਕ ਜਣੀ ਐਕਸਟਰਾ ਦਸ ਕੁ ਕਿੱਲੋ, ਪੰਜ ਕੁ ਕਿੱਲੋ ਕੜਿਆ ਹੋਇਆ ਦੁੱਧ, ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਲਿਜਾ ਕੇ ਦੇਖੋ, ਜੇ ਵਧੀਆ ਸਪੋਰਟ ਮਿਲੀ ਤਾਂ ਆਪਾਂ ਕੜਿਆ ਹੋਇਆ ਦੁੱਧ ਵੀ ਲੈ ਜਾ ਕਰੋ। ਨਾਲੇ ਆਪਾਂ ਜਿਵੇਂ ਲੱਸੀ ਲੈ ਕੇ ਜਾਂਦੇ ਹਾਂ ਸ਼ਾਮ ਦੇ ਟਾਈਮ ਤੇ, ਜਿਵੇਂ ਢਾਈ ਤਿੰਨ ਕੁ ਵਜੇ ਤੱਕ ਵਧੀਆ ਕੱਢ ਜਾਂਦਾ ਹੈਗਾ। ਚਲੋ ਜਲਦੀ ਧਰ ਦਿਆ ਕਰਾਂਗੇ ਧਾਰਾਂ ਚੋਣ ਅਨੁਸਾਰ, ਤੇ ਜਿਵੇਂ ਦੋ ਢਾਈ ਵਜੇ ਤਿੰਨ ਵਜੇ ਵਗ ਜਾ ਕਰ, ਮੈਂ ਹਾਂ ਦੁੱਧ ਵੀ ਸੇਲ ਕਰਕੇ ਦੇਖਦੇ ਹਾਂ ਕੜਿਆ ਹੋਇਆ। ਤੇ ਬਾਕੀ ਵੀਰੇ ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੈਗਾ ਵੀ ਕਿਵੇਂ ਹਨਾ, ਆਪਾਂ ਨੂੰ ਇੰਨੀ ਨੌਲੇਜ ਥੋੜ੍ਹੀ ਜਿਹੀ ਘੱਟ ਹੈ ਵੇਚਣ ਵੂਚਣ ਵਾਸਤੇ, ਤੇ ਬਾਕੀ ਜਿਵੇਂ ਜਿਵੇਂ ਕੰਮ ਕਰਦੇ ਆ ਉਵੇਂ ਉਵੇਂ ਆਈ ਵੀ ਜਾਂਦੀ ਹੈ ਥੋੜ੍ਹੀ ਘਣੀ। ਤੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਦੇਖਣ ਦਿਓ ਵੀ ਕਿਵੇਂ ਕੜੇ ਹੋਏ ਦੁੱਧ ਦਾ ਸਵਾਦ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਹਨਾ। ਤੇ ਬਾਕੀ ਜੇ ਕੋਈ ਸੇਲ ਕਰਦਾ ਹੋਵੇ ਜ਼ਰੂਰ ਦੱਸਿਓ, ਤੇ ਉਹਦੇ ਬਾਰੇ ਆਪਾਂ ਨੂੰ ਮਾੜਾ ਮੋਟਾ ਚਲੋ ਪਤਾ ਲੱਗ ਜਾਂਦਾ ਹੈਗਾ। ਤੇ ਕੱਲ੍ਹ ਮੈਂ ਆਹ ਵਿਹੜਾ ਵੀ ਧੋਤਾ ਹੈਗਾ, ਬਹੁਤ ਗੰਦਾ ਹੋਇਆ ਪਿਆ ਸੀ। ਤੇ ਕਿਉਂ ਆਪਾਂ ਪਾਣੀ ਤਾਂ ਨਹੀਂ ਡੋਲ੍ਹ ਸਕਦੇ, ਫਿਰ ਫਸਲ 'ਚ ਕਣਕ 'ਚ ਜਾਂਦਾ ਹੈਗਾ। ਆਹ ਦੇਖੋ ਵਧੀਆ ਹੋ ਗਿਆ, ਧੋਏ ਤੋਂ ਸਾਫ਼ ਸਾਫ਼ ਹੋ ਗਿਆ। ਇੱਥੇ ਥੋੜ੍ਹੀ ਜਿਹੀ ਇਹਨਾਂ ਨੇ ਤੂੜੀ ਜਿਹੀ ਡੋਲ੍ਹਤੀ, ਲੈ ਕੇ ਆਈ ਸੀ ਸੁੱਕ ਵਾਸਤੇ ਧੋਤੇ ਤੋਂ। ਆਹ ਵੀ ਧੋ ਚਾਦਰ ਜਿਹੀ ਜਿਹੜੀ ਆਪਣੀ ਉੱਪਰ ਪਾਈ ਹੋਈ ਸੀਗੀ ਮੱਝਾਂ ਦੇ ਉੱਪਰ, ਉਹ ਵੀ ਧੋਤੀ ਆਪਾਂ ਕੱਲ੍ਹ। ਤੇ ਅੱਜ ਇਹਨੂੰ ਧੁੱਪ ਵਧੀਆ ਲੱਗ ਜੂ, ਖੰਡਿਆ ਲਾਂਗੇ ਵਿਹੜੇ 'ਚ। ਤੇ ਧੋ ਕੇ ਦੇਖੋ ਵਧੀਆ ਬਣ ਗਿਆ। ਇਹਨਾਂ ਨੇ ਕੱਲ੍ਹ ਕਣਕ 'ਚ ਪਾਣੀ, ਮੋਟਰ ਚੱਲੀ ਜਾਂਦੀ, ਅੱਜ ਵੀ ਚੱਲੀ ਜਾਂਦੀ ਹੈਗੀ ਮੈਨੂੰ ਲੱਗਦਾ, ਕਣਕ 'ਚ ਪਾਣੀ ਛੱਡਿਆ ਹੋਇਆ ਹੈਗਾ।
ਤੁਹਾਨੂੰ ਬਾਹਰਲਾ ਮੌਸਮ ਦਿਖਾਉਣੇ ਆਗੇ। ਦੇਖੋ ਐਵੇਂ ਆਪਣੇ ਤਾਂ ਨਾ ਕੁਛ ਤਾਂ ਨਹਿਰ ਕਰਕੇ, ਕੁਛ ਥੋੜ੍ਹਾ ਕਣਕਾਂ ਨੂੰ ਪਾਣੀ ਲੱਗਣ ਕਾ ਵੀ ਲੱਗਦਾ, ਤਾਂ ਕਰਕੇ ਧੁੰਦ ਦਾ ਮੌਸਮ ਬਣਿਆ ਰਹਿੰਦਾ। ਦੇਖੋ ਹੁਣ ਤਾਂ ਹਾਲੇ ਧੁੱਪ ਜਿਹੀ ਕਰਕੇ ਵਧੀਆ ਹੋ ਗਿਆ, ਤੇ ਐਵੇਂ ਦੇਖੋ ਧੁੰਦ ਜਿਹੀ ਹੋਈ ਪਈ ਹੈਗੀ, ਪਾਣੀ ਜਿਹੀ ਦੀ ਭਾਫ ਜਿਹੀ ਉੱਠਦੀ ਹੈ ਇਹ। ਤੇ ਬਾਕੀ ਆਪਾਂ ਹਾਲੇ ਇੱਧਰ ਵੀ ਲਾਤਾ ਹੁਣ ਤਾਂ ਪੱਲੜ, ਇੱਧਰੋਂ ਵੀ ਹਵਾ ਬਹੁਤ ਜਾਂਦੀ ਹੈ ਆਪਣੀ ਗੈਲਰੀ ਵਿੱਚੋਂ। ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ। ਉੱਧਰ ਰਹਿੰਦਾ ਜੀ ਆਪਣੀ ਕੱਦ ਤਾਂ ਪੱਲੜ ਲਾਉਣ ਵਾਲਾ, ਬੈਠੀ ਆਪਣੀ ਨੂਰੀ ਇੱਥੇ। ਹਾਲੇ ਆਪਾਂ ਮੱਝਾਂ ਨੂੰ ਪਾਣੀ ਪਿਆਉਣਾ ਹੈਗਾ, ਪੌਣੇ ਦਸ ਵੱਜ ਗਏ। ਅੱਜ ਠੰਡ ਹੀ ਸੀਗੀ, ਮੈਂ ਕਿਹਾ ਅੰਦਰ ਬੈਠੇ ਹਾਂ ਰਹਿਣ ਦੇ, ਹੌਲੇ ਬੈਠ ਗਈਆਂ ਸੀ ਵਿੱਚ ਧਾਰਾਂ ਕਢਾ ਕੇ ਬੈਠੀਆਂ ਨੇ, ਹਜੇ ਆ ਵੀ ਬੈਠੀਆਂ ਨੇ ਆਰਾਮ ਨਾਲ। ਤੇ ਬਾਕੀ ਆਪਣੇ ਵਿਹੜੇ 'ਚ ਧੁੱਪ ਘੱਟ ਆਉਂਦੀ ਆ ਥੋੜ੍ਹੀ ਜਿਹੀ। ਆ ਇੱਧਰ ਤਾਂ ਪੱਲੜ ਲਾਤਾ, ਉਹ ਵਿੰਡੋਆਂ 'ਚ ਰਹਿੰਦੇ ਨੇ, ਸਾਹਮਣੇ ਤੁਹਾਨੂੰ ਦੀਂਹਦੀ ਹੋਊ ਵਿੰਡੋ, ਉਹਦੇ 'ਚ ਰਹਿੰਦੇ ਨੇ ਪੱਲੜ ਲਾਉਣ ਵਾਲੇ। ਅੱਜ ਉਹ ਵੀ ਲਾਵਾਂਗੇ, ਠੰਡ ਹੋਈ ਜਾਂਦੀ ਆ ਹੁਣ। ਤੇ ਆਪਣੀ ਗਾਂ ਬੈਠੀ ਦੇਖੋ, ਤੇ ਵਧੀਆ ਬੈਠੀਆਂ ਗਾਲਾਂ ਕਰੀ ਜਾਂਦੀਆਂ ਨੇ ਮੱਝਾਂ। ਇਹਦੇ 'ਚ ਵੀ ਅੱਗ ਬੁਝ ਗਈ ਆਪਣੀ, ਵੀ ਮਚਾਉਣੇ ਆ। ਠੰਡ ਕਰਕੇ ਨਾ ਇੱਕ ਤਾਂ ਅੱਗ ਵੀ ਉਹਦੀ ਹੀ ਸੌਂ ਜਾਂਦੀ ਹੈ। ਗਰਮੀ ਜਦੋਂ ਜ਼ਰੂਰਤ ਨਹੀਂ ਹੁੰਦੀ ਅੱਗ ਦੀ, ਉਦੋਂ ਬੇਫਾਇਦੀ ਮੱਚੀ ਜਾਂਦੀ ਹੈ। ਮਾੜਾ ਜਿਹਾ ਪਰਾਂ ਹੋ ਜਾਂਦੇ ਨਾ, ਉਹਦੀ ਬੁਝ ਜਾਂਦੀ ਹੈ। ਦੇਖੋ ਆਪਣੀ ਇੱਧਰ ਤਾਂ ਗਾਹ ਹੀ ਪਿਆ ਰਹਿੰਦਾ ਦਾਣੇ ਦੱਪੇ ਦਾ। ਆਹ ਫੀਡ ਦਾ ਜਿਹੜੀ ਆਪਾਂ ਇਹ ਤੋਂ ਲੈਤੀ ਹੈ ਨਾ, ਧਨੌਲੇ ਮੇਲੇ ਚੋਂ ਲੈ ਕੇ ਆਈ ਸੀਗੀ, ਬਹੁਤ ਵਧੀਆ ਰਿਜ਼ਲਟ ਆਇਆ, ਇਹ 'ਚ ਸਾਰਾ ਕੁਝ ਮਿਕਸ ਹੈਗਾ। ਇਹਦਾ ਆਪਣੀ ਮੱਝਾਂ ਨੂੰ ਬਹੁਤ ਵਧੀਆ ਰਿਜ਼ਲਟ ਆਇਆ ਹੈਗਾ ਇਹਦਾ। ਇਹਦੇ ਵਿੱਚ ਸਾਫ਼ ਤੇ ਬੜੇਵੇਂ ਨੇਗੇ, ਇਹਦੇ ਨਾਲ ਕਹਿੰਦੇ ਦੁੱਧ ਵੀ ਵੱਧ ਗਿਆ। ਬਹੁਤ ਵਧੀਆ, ਮੈਂ ਕਿਹਾ ਵਰਤ ਕੇ ਦੇਖਦੇ ਹਾਂ, ਫਿਰ ਹੋਰ ਮੰਗਵਾਵਾਂਗੇ। ਤੇ ਚਲੋ ਜੀ, ਆਹ ਦੇਖੋ ਇਕੱਠਾ ਹੋਇਆ ਪਿਆ ਵੀ ਠੰਡ ਮੰਨਦਾ ਹੈਗਾ ਅੱਜ, ਹਵਾ ਚੱਲਦੀ ਅੱਜ। ਬਾਕੀ ਹੁਣ ਠੰਡ ਵਧਣੀ ਹੈ, ਪੋਹ ਚੜ੍ਹਨ ਵਾਲਾ ਦਸੰਬਰ ਚੱਲਦਾ ਹੈਗਾ, ਜਨਵਰੀ 'ਚ ਜ਼ਿਆਦਾ ਠੰਡ ਹੋ ਜਾਂਦੀ ਹੈ।
ਕੁਛ ਖਾਈ ਜਾਂਦੀਆਂ ਨੇ, ਕੁਛ ਬੈਠ ਗਈਆਂ। ਬਸ ਇਹਨਾਂ ਨੂੰ ਪਾਣੀ ਪਿਲਾਉਣੇ ਆ। ਬਸ ਮੈਨੂੰ ਐਂ ਸੀ ਪਹਿਲਾਂ ਦੁੱਧ ਵਗੈਰਾ ਗਰਮ ਧਰਤਾ ਆਪਾਂ, ਫਿਰ ਐਂ ਦਿਨ ਛੋਟੇ ਨੇ ਵਧੀਆ ਕੱਢ ਜਾਂਦਾ, ਫਿਰ ਟਾਈਮ ਸਿਰ ਰਿੜਕਣਿਆਂ 'ਚ ਪਾ ਕੇ ਦੁੱਧ ਢਕਿਆ ਜਾਂਦਾ ਹੈਗਾ ਗਰਮ ਗਰਮ, ਫਿਰ ਜੰਮ ਜਾਂਦਾ ਸਵੇਰ ਨੂੰ। ਕਾਫੀ ਮਿਹਨਤ ਹੁੰਦੀ ਹੈ, ਜੇ ਨਹੀਂ ਜੰਮਦਾ ਤਾਂ ਵੀ। ਹਾਲੇ ਮੇਰਾ ਇੱਧਰ ਨਾ ਘਿਓ ਵਗੈਰਾ ਵੀ ਕੱਢਣ ਵਾਲਾ ਪਿਆ ਕੁਛ। ਤੇ ਇੱਕ ਇਹ ਕੰਮ 'ਚ ਨਾ ਬੰਦਿਆਂ ਦੀ ਵੱਧ ਲੋੜ ਹੈ ਤੇ ਬੰਦੇ ਆਪਣੇ ਕੋਲ ਕੰਮ ਵਾਲੇ ਘੱਟ ਹੈਗੇ, ਆਪਾਂ ਦੋਨੇ। ਮੈਨੂੰ ਹਾਲੇ ਰੋਟੀ ਵਗੈਰਾ ਲੇਟ ਹੋ ਗਈ ਅੱਜ, ਮੈਂ ਅੱਜ ਬੱਚਿਆਂ ਨੂੰ ਛੁੱਟੀ ਸੀ, ਨਹੀਂ ਆਪਾਂ ਜਲਦੀ ਬਣਾ ਲੈਣੇ ਹੁੰਦੇ ਹੈਗੇ ਅੱਗੇ। ਮੈਂ ਤੁਹਾਨੂੰ ਦਿਖਾਉਣੀ ਆ ਹਾਲੇ ਮੇਰੀ ਨਾ ਇੱਕ ਚੋਂ ਤਾਂ ਮੈਂ ਕੱਢਤਾ, ਇੱਕ ਚੋਂ ਤਾਂ ਰਿੜਕਤਾ ਆਪਾਂ, ਇੱਕ ਚੋਂ ਮਧਾਣੀ ਲਾਈ ਪਈ ਹੈ, ਇੱਕ ਵਾਲੇ ਆ ਰਿੜਕਤਾ। ਆਹ ਦੇ ਕੜੇ ਹੋਏ ਦੁੱਧ ਦੀ ਲੱਸੀ, ਇਹਦੇ ਚੋਂ ਮੈਂ ਘਿਓ ਕੱਢਦੀ ਆਂਗੀ ਹਲੇ ਕੁਛ ਮੇਰਾ ਘਿਓ। ਇਸ ਤਰ੍ਹਾਂ ਸਾਰਾ ਦਿਨ ਆਪਣਾ ਊਂ ਤਾਂ ਵੈਸੇ ਵਧੀਆ ਮਿਹਨਤ ਤਾਂ ਪਰ ਬਹੁਤ ਪਿਆ। ਗਰਮ ਕੀਤੀ ਪਈ ਆ ਮੱਖਣੀ, ਇਹ ਹੁਣ ਜੰਮ ਗਿਆ, ਹੁਣ ਇਹਨੂੰ ਗਰਮ ਕਰ ਦਾਂਗੇ ਆਪਾਂ। ਹਰੀ ਵੀ ਜੰਮਿਆ ਪਿਆ ਹੈਗਾ, ਇਹ 'ਚ ਵੀ ਜੰਮਿਆ ਪਿਆ। ਆਹ ਦੇਖੋ ਘਿਓ ਦੋ ਤਿੰਨ ਵਾਰ ਗਰਮ ਕਰਕੇ ਜੀ ਫੇਰ ਕਿਤੇ ਭਾਂਡਿਆਂ 'ਚ ਪੈਂਦਾ ਹੈਗਾ, ਇਹਦੇ ਵਿੱਚ ਪਾਇਆ ਪਿਆ ਵੇਖੋ, ਇਹ 'ਚ ਦੇਖੋ ਗਰਮ ਕਰਕੇ ਐਵੇਂ ਜਿਵੇਂ ਜਿਵੇਂ ਆਰਡਰ ਆਏ ਹੁੰਦੇ ਨੇ, ਕਿਸੇ ਦਾ ਪੰਜ ਕਿਲੋ ਦਾ, ਕਿਸੇ ਦੋ ਦਾ, ਹਨਾ, ਫਿਰ ਆਪਾਂ ਵੇਟ ਕਰਕੇ। ਆਹ ਦੇਖੋ ਇੱਥੇ ਤੌੜੀ ਦਾ ਪਾਣੀ ਹੈ ਨਿਕਲ ਗਿਆ ਕਾਲਾ ਕਾਲਾ ਜਿਹਾ। ਆਪਣਾ ਕੰਡਾ ਲਾਇਆ ਪਿਆ ਇੱਥੇ, ਨਾਲ ਦੀ ਨਾਲ ਵੇਟ ਕਰ ਕਰਕੇ ਰੱਖੀ ਜਾਂਦੇ ਹਾਂ ਤੇ ਅਗਲੇ ਨੂੰ ਫੜਾ ਦਿੰਦੇ ਜੀ। ਤੇ ਬਾਕੀ ਠੀਕ ਹੈ, ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਤੇ ਕਿੰਨੀ ਕੁ ਮਿਹਨਤ ਹੁੰਦੀ ਹੈ, ਮੇਰੇ ਤੋਂ ਟਾਈਮ ਵੀ ਨਹੀਂ ਲੱਗਦਾ ਹਾਲੇ ਵੀਡੀਓ ਬਣਾਉਣ ਦਾ ਵੀ ਇੰਨੀ ਕੁ। ਮੈਂ ਕਿਹਾ ਚਲੋ ਅੱਜ ਆਪਾਂ ਆਪਦੇ ਭੈਣ ਭਰਾਵਾਂ ਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਬੀਜੀ, ਕਿਹੜੇ ਕੰਮ 'ਚ ਬੀਜੀ ਰਹਿੰਦੇ ਆ ਚੌਵੀ ਘੰਟੇ। ਆਪਾਂ ਨੂੰ ਰਾਤ ਨੂੰ ਵੀ ਨੌ ਸਾਢੇ ਨੌ ਵੱਜ ਜਾਂਦੇ ਨੇ ਜੀ, ਕਿਉਂ ਜਿਹੜਾ ਹੁਣ ਘਿਓ ਪਿਆ ਹੈਗਾ ਮੈਂ ਇਹਨੂੰ ਗਰਮ ਕਰਕੇ ਪੁਣ ਕੇ ਸਾਰਾ ਫੇਰ ਰੱਖੂੰਗੀ ਤੇ ਇਹ ਤੋਂ ਬਾਅਦ ਜਿਹੜਾ ਮੱਖਣ ਨਿਕਲੂਗਾ ਉਹਨੂੰ ਗਰਮ ਕਰਕੇ ਫਿਰ ਰੱਖ ਦਾਂਗੇ, ਉਹ ਸ਼ਾਮ ਤੱਕ ਵਧੀਆ ਜੰਮ ਜਾਂਦਾ ਹੈਗਾ। ਫਿਰ ਉਹਨੂੰ ਫੇਰ ਰਾਤ ਨੂੰ ਗਰਮ ਕਰ ਦਿਆਂਗੇ ਜਾਂ ਸਵੇਰੇ ਗਰਮ ਕਰ ਲੈਣੀ। ਜੇ ਕਈ ਵਾਰ ਅਗਲੇ ਨੇ ਸਵੇਰ ਨੂੰ ਲੈ ਕੇ ਜਾਣਾ ਪੈਂਦਾ ਤਾਂ ਫਿਰ ਮੈਨੂੰ ਰਾਤ ਨੂੰ ਜੰਮੇ ਹੋਏ ਨੂੰ ਗਰਮ ਕਰਕੇ ਪਾ ਕੇ ਡੱਬੇ 'ਚ ਕੋਈ ਵੀ ਪੀਪੀ ਵਗੈਰਾ 'ਚ ਪਾ ਕੇ ਰੱਖਣਾ ਪੈਂਦਾ ਗਾ। ਤੇ ਬਸ ਹੁਣ ਆਪਾਂ ਨਾਲੇ ਤਾਂ ਰੋਟੀ ਬਣਾਉਣੇ ਆਗੇ ਤੇ ਦੁੱਧ ਵਗੈਰਾ ਆਪਾਂ ਗਰਮ ਧਰਤਾ, ਆਪਣਾ ਉੱਧਰੋਂ ਵੀ ਕੰਮ ਕੰਪਲੀਟ ਹੋ ਗਿਆ। ਚਲੋ ਜੀ ਠੀਕ ਹੈ।